ਕਰਾ ਦਿੱਤਾ ਹੈ।
ਵਿਸ਼ਾਲ, ਇਧਰਲੇ ਪਾਸੇ ਗੋਪੀ ਫਰੰਦੀਪੁਰ ਦਾ ਇੱਕ ਜੱਫਾ 1000 ਦਾ ਹੋਵੇਗਾ। ਜੱਸ ਸੰਘਾ ਸਾਜਨ ਘੁੰਮਣ ਭਗਵਾਨ, ਹਾਂਜੀ, 2000 ਦਾ ਇੱਕ ਜੱਫਾ ਜੱਸ ਸੰਘਾ ਸਾਜਨ ਘੁੰਮਣ ਭਗਵਾਨ ਬੋਪਾਰਾ, ਇਹ ਕਾਬਲ ਸਰੂਪ ਵਾਲੀ। ਆਹ ਦੇਖਾਂਗੇ ਸਾਹਮਣੇ ਏਕਮ, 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 ਏਕਮ ਫਤਾਹਪੁਰੀਆ। ਆਹ ਦੁਨੀਆ ਨੱਚਣ ਲਾਤੀ ਹੈ ਨੌਜਵਾਨ ਨੇ।
ਏਕਮ ਫਤਾਹਪੁਰੀਆ ਵੀ ਗਰੂਰ ਤੋੜਦਾ ਮੁੰਡਾ ਨੇ ਗੁਰਦੇਵ ਹੈ।
ਗੁਰਦੇਵ ਆ ਗਿਆ ਕਹਿੰਦੇ ਖੇਡ ਮੈਦਾਨ ਦੇ ਵਿੱਚ। ਗੁਰਦੇਵ ਕਲੇਰ ਕਬੱਡੀ ਪਾ ਰਿਹਾ ਹੈ। ਏਕਮ ਦੇ ਤਿੰਨ ਜੱਫੇ ਸਾਡੇ ਵੀਰ ਚਿੱਟੀ ਆਸਟ੍ਰੇਲੀਆ, ਕੁਲਜੀਤ ਆਸਟ੍ਰੇਲੀਆ ਦੇ ਨਾਲ ਸਾਡਾ ਵੀਰ ਹੈ ਪ੍ਰਤਾਪ ਪੁਰਤਗਾਲ ਦੇ ਨਾਲ ਬਿੱਲੀ ਪੁਰਤਗਾਲ ਤੇ ਮਨੀ ਇਟਲੀ ਤੇ ਕਾਲੀ ਥੱਲੋ ਤੇ ਵਿੱਕੀ ਵੀਰ ਵੱਲੋਂ ਜਿਹੜੇ ਉਹ ਤਿੰਨ ਜੱਫੇ ਏਕਮ ਦੇ 2100 ਦੇ ਹੋਣਗੇ। ਗੁਰਦੇਵ ਕਬੱਡੀ ਪਾ ਰਿਹਾ, ਉੱਚੇ ਲੰਮੇ ਕੱਦ ਵਾਲਾ ਗੱਭਰੂ ਨੌਜਵਾਨ। ਦਲਜੀਤ ਚਾਹਲ ਦੇ ਪਿੰਡ ਰੌਣਕਾਂ ਲੱਗੀਆਂ ਹੋਈਆਂ। ਆਓ ਸਰਦਾਰ ਲਖਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਿੰਡ ਰੌਣਕਾਂ ਬੱਲੇ ਬੱਲੇ ਹੁੰਦੀ। ਦਰਸ਼ਕ ਵੀਰੋ, ਤਾੜੀਆਂ ਮਾਰ ਦਿਓ।
ਆਓ ਇੱਥੇ ਰੱਖ ਓਏ ਸ਼ੇਰਿਆ, ਇੱਥੇ ਰੱਖ ਓਏ ਸ਼ੇਰਿਆ, ਨਹੀਂ ਉਹ ਰੀਸਾਂ ਸ਼ੇਰਿਆ, ਇੱਕ ਉਧਰ ਬੁੱਕਦਾ ਸ਼ੇਰ।
ਆ ਸ਼ੇਰਾ, ਆ ਸ਼ੇਰਾ।
ਅਗਲੀ ਮੈਚ ਦੇ ਲਈ ਦੋਨੇ ਟੀਮਾਂ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਆ ਜਾਣ। ਅਗਲੇ ਮੈਚ ਦੀਆਂ ਦੋਨੇ ਟੀਮਾਂ।
ਉਹ ਇਧਰਲੇ ਪਾਸੇ ਫਰੰਦੀਪੁਰ ਤੇ ਅਰਬਨ, ਫਰੰਦੀਪੁਰ ਤੇ ਅਰਬਨ ਮੇਰੇ ਮਿੱਤਰੋ। ਹਾਂ, ਆਪਣੇ ਪੱਧਰ ਤੇ ਪੁੱਜਦੇ ਕੀਤੇ ਵੱਡੇ ਭਰਾ ਦਾ ਧੰਨਵਾਦ। ਵੱਡਿਆ ਸੱਦਾ ਪੁੱਜਦਾ ਕਰਦੇ ਏਕਮ ਦਾ ਮਾਣ, ਏਕਮ ਨੂੰ ਰਜਾ ਦੇ ਇੱਕ ਵਾਰ, ਏਕਮ ਡਿਜ਼ਰਵ ਕਰਦਾ, ਏਕਮ ਦੀ ਬੰਦਗੀ ਪਿਛਲੇ ਜਨਮਾਂ ਦੀ ਪੱਟੀਆਂ ਮਿੱਤਰੋ। ਇੱਧਰਲੇ ਪਾਸੇ ਚੌੜੇ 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 ਪਿੰਡ ਦਾ ਮਿੱਤਰੋ ਹਰਸ਼, ਹਰਸ਼ ਮੇਲਾ ਨਚਾਊ, ਬੱਲੇ ਬੱਲੇ ਕਰਵਾਊ। ਅੱਛਾ ਸੌ ਦਾ ਮੇਲਾ ਪੱਬਾਂ ਤੇ ਕਰਤਾ ਮੁੰਡਿਆਂ ਨੇ, ਆ ਪੱਬਾਂ ਤੇ ਕਰਤਾ ਮੁੰਡਿਆਂ ਨੇ। ਕਿੱਥੇ ਦਲਜੀਤ ਚਾਹਲ ਵੱਡਾ ਵੀਰ ਸਾਡਾ ਆਂਦਾ ਬਹੁਤੇ ਸੰਗਤ ਵਾਲਿਆ, ਉਹ ਤਕੜਾ ਨਾ ਮੰਨਦਾ, ਦੋਵਾਂ ਕੰਨੀਆਂ ਤੇ ਟੌਪ ਦੇ, ਵਿਚਕਾਰਲੇ ਵੀ ਟੌਪ ਦੇ, ਜਦੋਂ ਮਰਜ਼ੀ ਡੱਕ, ਪਰ ਮੇਲਾ ਨੱਚ ਉੱਠਿਆ ਮਿੱਤਰੋ, ਮੇਲਾ ਬਣ ਗਿਆ। ਸਵਾਲ ਵੱਖਰਾ ਫਤਾਹਪੁਰੀਆ ਏਕਮ ਸਾਹਮਣੇ, ਬੱਲੇ ਬੱਲੇ ਵੇਖ ਏਕਮਾ ਘੁੰਮ ਕੇ ਨਾ ਮੰਨਦਾ, ਆ ਘੁੰਮ ਕੇ ਵੇਖ, ਘੁੰਮ ਕੇ ਵੇਖ।
ਲੈ ਵੀ ਤਿੰਨ ਜੱਫੇ ਹੋ।
ਮੇਲਾ ਚੋਟੀ ਦੇ ਚਾਰ ਨੇ, ਮੇਲਾ ਵੱਡਾ ਹੈ, ਨੇੜੇ ਤੇੜੇ ਦੇ ਪਿੰਡਾਂ 'ਚ ਅੱਜ ਪਤਾ ਲੱਗਦਾ ਕਿ ਵੱਡਾ ਮੇਲਾ ਕਰਾਤਾ ਭਰਾਵਾਂ ਨੇ। ਕਮਲ ਬਾਜਵਾ ਯੂਐਸਏ, ਵਿੱਕੀ ਖੜੇ ਹੋਣੀ, ਜੱਸੇ ਸਿਕੰਦਰਪੁਰ ਹੋਣੀ, ਨਾਲ ਭਰਾਵਾਂ ਸਾਡੇ ਦਾ ਵੱਡਾ ਸਤਿਕਾਰ ਅਮਨ ਸੁਨਿਆਰਾ, ਜੀਵਨ ਖਾਰਾ, ਅਮਨ ਸੁਨਿਆਰਾ, ਜੀਵਨ ਖਾਰਾ, ਅਮਨ ਸੁਨਿਆਰਾ, ਜੀਵਨ ਖਾਰਾ, ਅਮਨ ਸੁਨਿਆਰਾ, ਜੀਵਨ ਖਾਰਾ।
ਓ ਵਾਹ ਵਾਹ, ਦਰਸ਼ਕ ਵੀਰੋ, ਉਹ ਖੇਡ ਦੇ।